ਇੱਥੇ ਕੀ ਗੱਲ ਹੋਈ? ਕਿ- ਕਿਹੜਾ ਏਰੀਆ ਪੈਂਦਾ? ਕੀ ਗੱਲ ਹੋਈ ਅੱਜ?
ਇਹ ਗੁਲਚਮਨ ਗਲੀ ਪੈਂਦੀ ਆ।
ਹਾਂ
ਅਸੀਂ ਗਿਆਰਾਂ ਵਜੇ ਕੇ ਸਾਢੇ ਗਿਆਰਾਂ ਵਜੇ ਅਸੀਂ ਘਰੋਂ ਨਿਕਲੇ ਵੀ ਚਲੋ ਬਾਜ਼ਾਰ ਜਾਣਾ ਸੀ, ਬੱਚੇ ਦਾ ਮੁੰਡਾ ਸੀ ਆਂਦਾ। ਮੈਂ ਕਿਹਾ ਚੱਲ ਵੀ ਕੱਪੜੇ ਕੁੜੀ ਨੂੰ ਦੁਬਾਰਾ ਉਹਨੂੰ ਸਪੈਸ਼ਲ ਬੁਲਾਇਆ।
ਹਾਂ
ਬਸ ਨਿਕਲੇ ਆ, ਉਸ ਤੋਂ ਬਾਅਦ ਸਾਨੂੰ ਨੀ ਵੇਖਿਆ ਕੀ ਆ, ਅਸੀਂ ਮੂਵੀ ਹੁਣ ਕਰਵਾਈ ਆ, ਮੁੰਡੇ ਦਾ ਸ਼ਕਲ ਸ਼ੁਕਲ ਸਭ ਆ ਗਈ ਆ।
ਹਾਂ
ਆ ਕੇ ਦੇਖਿਆ ਮੇਰੇ ਘਰ ਅਲਮਾਰੀ ਖੁੱਲੀ ਆ, ਲੋਕਰ ਟੁੱਟਾ ਪਿਆ ਵਾ ਤੇ ਇੱਕ ਇੱਕ ਚੀਜ਼, ਇੱਕ ਇੱਕ ਪਰਸ ਖੋਲ ਕੇ, ਜਿਹ 'ਚ ਹੱਸਦੀ ਮੇਰੇ ਮੁੰਡੇ ਦੀ ਵਾਲੀਆਂ ਅਲੱਗ ਸੀਗੀਆਂ, ਉਹ ਪਰਸ ਖੋਲਿਆ ਗਿਆ ਤੇ ਪੈਸੇ ਅਲੱਗ-ਅਲੱਗ ਪਰਸਾਂ 'ਚ ਸੀ, ਕਿਸੇ
ਹਾਂ
ਇਹ ਅਲੱਗ ਅਲੱਗ ਰੱਖ ਦਈਦੇ ਪੈਸੇ,
ਦਸ ਹਜ਼ਾਰ, ਕਿਸੇ ਪੰਦਰਾਂ ਹਜ਼ਾਰ, ਕਿਸੇ
ਹੂੰ
ਜਿੱਦਾਂ ਪੰਜ ਹਜ਼ਾਰ ਉੱਧਰ ਨੂੰ ਰੱਖਤਾ, ਪੰਜ ਉੱਧਰ ਨੂੰ ਰੱਖਤਾ, ਦਸ ਉੱਧਰ ਨੂੰ।
ਪੰਜਾਹ, ਇੱਦਾਂ ਚੱਕ ਕੇ ਖੋਲ ਕੇ, ਕਿਸੇ ਚੀਜ਼ ਖੋਲ ਕੇ ਸੁੱਟ ਕੇ ਲੈ ਗਏ ਆ। ਭਾਨ ਵੀ ਸੀਗੀ, ਉਹ ਭਾਨ ਤਾਂ ਇੱਥੇ ਤੱਕ ਖਲੇਰ ਗਏ।
ਅੱਛਾ।
ਉਹ ਇਸ ਕਰਕੇ ਮੇਰੀ ਛੋਟੀ ਕੁੜੀ ਨੂੰ ਲੱਗਿਆ ਵੀ ਪਤਾ ਨਹੀਂ ਮੰਮੀ ਡੈਡੀ ਦੇ ਵਿੱਚ ਕੁਛ ਅਣਬਣ ਹੋ ਗਈ ਜੋ ਪੈਸੇ ਇੱਦਾਂ ਗੇਰ ਕੇ ਖਲੇਰਾ, ਕੱਪੜੇ ਖਿਲਰੇ ਪਏ ਆ, ਕੱਪੜੇ ਖਲੇਰ ਕੇ ਪੂਰਾ ਅਲਮਾਰੀ ਫੋਲ ਕੇ ਲੈ ਕੇ ਗਏ ਆ ਲੋਕਰ ਤੋੜ।
ਹਾਂ ਹਾਂ। ਇੱਕ ਮਿੰਟ, ਅੱਛਾ ਜੀ, ਫਿਰ ਅ, ਕੀ ਪੁਲਿਸ ਆਈ ਮੌਕੇ ਤੇ ਹੁਣ?
ਹਾਂਜੀ, ਆਈ ਆ। ਉਹਨਾਂ ਦਾ ਪਤਾ ਨਹੀਂ ਹੁਣ ਕੀ ਕਹਿੰਦੇ ਕੀ ਨਹੀਂ, ਮੁੰਡਾ ਵੀ ਪਛਾਣਿਆ ਪਰ।
ਉਹ ਕਹਿੰਦੇ ਹੈ ਨਹੀਂ ਗਾ, ਉਹ ਕਹਿੰਦੇ।
ਕਿੰਨੇ ਕਿੰਨੇ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਸਾਡਾ ਲੱਖ ਡੇਢ ਲੱਖ ਦਾ ਤਾਂ ਕੈਸ਼ ਤਾਂ ਮੇਰਾ ਗਿਆ ਵਾ ਲੱਖ ਰੁਪਈਆ, ਸੋਨਾ ਪਾ ਕੇ ਡੇਢ ਲੱਖ ਹੋ ਗਿਆ ਵਾ। ਜੈਸੇ ਸੋਨਾ ਤਾਂ ਆਪਣਾ ਜ਼ਿਆਦਾ ਹੀ ਸੀ ਨਾ।
ਇਹ- ਇਹ ਲ-
ਹਾਂ, ਸੋਨਾ ਜ਼ਿਆਦਾ ਸੀ ਬਾਕੀ
ਹਾਂ,
ਲੱਗਦਾ ਵੀ ਦਿਨੇ ਦੁਪਹਿਰੇ ਅ, ਦਿਨੇ ਚੋਰੀਆਂ ਹੋ ਜਾਂਦੀਆਂ ਇੱਥੇ।
ਉਹ ਮੇਰੇ। ਹਾਂਜੀ, ਬਾਰਾਂ ਵਜੇ ਦੀ ਗੱਲ ਹੈ, ਅਸੀਂ ਸਾਢੇ ਗਿਆਰਾਂ ਗਏ ਆ। ਮੂਵੀ ਚ ਕਿੰਨੇ ਵਜੇ ਆਇਆ ਵਾ ਜਸ਼?
ਬਾਰਾਂ ਇੱਕੀ ਤੇ ਤੇ ਹੈ।
ਤੋੜਿਆ ਸਾਹਿਬ।
ਪੂਰੀ ਆਈ ਆ ਮੂਵੀ, ਪੂਰੀ ਮੂਵੀ ਆਈ ਆ। ਕੌਣ ਕਰੇਗਾ ਜੀ ਕਾਰਵਾਈ?
ਕੀ ਪੁਲਿਸ ਨੇ ਫੜਾਤਾ ਬੰਦਾ? ਬੰਦਾ ਫੜਿਆ ਪੁਲਿਸ ਨੇ?
ਨਹੀਂ, ਹਜੇ ਬੰਦਾ ਨਹੀਂ ਫੜਿਆ ਜੀ।
ਪੁਲਿਸ ਨੇ ਬੰਦਾ ਤਾਂ ਫੜਿਆ ਵਾ।
ਕੀ ਨਾਮ ਤੁਹਾਡਾ? ਨਾਮ ਕੀ ਹੈ?
ਮੇਰਾ ਨਾਮ ਤਾਂ ਪ੍ਰਦੀਪ ਹੈ।
ਪ੍ਰੀਤ ਜੀ, ਕੀ ਕੰਮ ਕਰਦੇ ਹੋ?
ਮੈਂ ਬਿਜਲੀ ਦਾ ਕੰਮ ਕਰਦਾ।
ਕੀ ਗੱਲ ਹੋਈ ਅੱਜ?
ਮੈਂ ਬਾਜ਼ਾਰ ਗਿਆ ਸੀ ਆਪਣੇ ਕੰਮ ਤੇ, ਬਿਜਲੀ ਦਾ ਸਮਾਨ ਲੈਣ ਗਿਆ ਸੀਗਾ ਮੈਂ।
ਤਾਂ ਬਿਜਲੀ ਦਾ ਕੰਮ ਕਰਦੇ ਦੁਕਾਨ।
ਅੱਛਾ।
ਪਹਿਲਾਂ ਆਇਆ ਤੇ ਤਾਲਾ ਲੱਗਿਆ ਹੋਇਆ ਸੀਗਾ ਘਰੇ, ਤੇ ਮੈਂ ਆਪਣਾ ਕੰਮ ਕਰਨ ਚਲਾ ਗਿਆ ਬਿਜਲੀ ਦਾ ਦੁਕਾਨ ਤੇ।
ਅੱਛਾ ਜੀ। ਹਾਂ ਹਾਂ। ਅੱਛਾ।
ਤੇ ਉਸ ਤੋਂ ਬਾਅਦ ਇਹ ਚਲੇ ਗਏ ਬਾਜ਼ਾਰ, ਆਪਣੇ ਬੱਚਿਆਂ ਲਈ ਚੀਜ਼ਾਂ ਚਾਜ਼ਾਂ ਲਿਆਉਣੀਆਂ ਸੀ। ਸਾਡੇ ਸੀਗਾ ਕੱਲ੍ਹ ਮੁੰਨ ਬੱਚਿਆਂ ਦਾ ਸੀਗਾ ਕੋਈ ਪ੍ਰੋਗਰਾਮ, ਤੇ ਇਹ ਪਿੱਛੇ ਉਹ ਬਾਜ਼ਾਰ ਗਏ ਤੇ ਪਿੱਛੇ ਦੇਖਿਆ ਛੋਟੀ ਕੁੜੀ ਆਈ ਆ, ਘਰੇ ਤਾਲਾ
ਹੂੰ
ਪੌਣੇ ਦੋ ਆਉਂਦੀ ਆ, ਪੌਣੇ ਇੱਕ।
ਟੁੱਟਿਆ ਹੋਇਆ ਸੀਗਾ, ਤਾਲਾ ਹੈ ਨੀਗਾ ਅੰਦਰ।
ਹੂੰ।
ਮੁੰਡਾ ਇਹਨੇ ਜਿੰਨਾ ਸਮਾਨ ਸੀਗਾ ਸਾਰਾ ਲੈ ਗਿਆ ਸਾਡਾ। ਇੱਕ ਫੋਨ ਸੀਗਾ ਓਪੋ ਦਾ ਤੇ ਪੈਸੇ ਸੀਗੇ।
ਉਹ ਤਾਂ ਬੈਗ ਤੇ ਲੋਕਰ ਤੋੜਿਆ, ਲੋਕਰ ਅਲਮਾਰੀ ਦਾ ਲੋਕਰ।
ਲੋਕੜ ਤੋੜਿਆ, ਗੋਦਰੇਜ ਦੀ ਅਲਮਾਰੀ ਸਾਰੀ ਤੋੜੀ ਪਈ ਆ।
ਟੋਟਲ ਕਿੰਨਾ ਖਰਚਾ ਆਇਆ?
ਟੋਟਲ ਡੇਢ ਲੱਖ ਰੁਪਈਆ ਰੱਖੋ ਜੀ।
ਪੁਲਿਸ ਆਈ ਹੈ?
ਹਾਂ।
ਇੱਥੇ ਕੀ ਗੱਲ ਹੋਈ? ਕਿ- ਕਿਹੜਾ ਏਰੀਆ ਪੈਂਦਾ? ਕੀ ਗੱਲ ਹੋਈ ਅੱਜ?
ਇਹ ਗੁਲਚਮਨ ਗਲੀ ਪੈਂਦੀ ਆ।
ਹਾਂ
ਅਸੀਂ ਗਿਆਰਾਂ ਵਜੇ ਕੇ ਸਾਢੇ ਗਿਆਰਾਂ ਵਜੇ ਅਸੀਂ ਘਰੋਂ ਨਿਕਲੇ ਵੀ ਚਲੋ ਬਾਜ਼ਾਰ ਜਾਣਾ ਸੀ, ਬੱਚੇ ਦਾ ਮੁੰਡਾ ਸੀ ਆਂਦਾ। ਮੈਂ ਕਿਹਾ ਚੱਲ ਵੀ ਕੱਪੜੇ ਕੁੜੀ ਨੂੰ ਦੁਬਾਰਾ ਉਹਨੂੰ ਸਪੈਸ਼ਲ ਬੁਲਾਇਆ।
ਹਾਂ
ਬਸ ਨਿਕਲੇ ਆ, ਉਸ ਤੋਂ ਬਾਅਦ ਸਾਨੂੰ ਨੀ ਵੇਖਿਆ ਕੀ ਆ, ਅਸੀਂ ਮੂਵੀ ਹੁਣ ਕਰਵਾਈ ਆ, ਮੁੰਡੇ ਦਾ ਸ਼ਕਲ ਸ਼ੁਕਲ ਸਭ ਆ ਗਈ ਆ।
ਹਾਂ
ਆ ਕੇ ਦੇਖਿਆ ਮੇਰੇ ਘਰ ਅਲਮਾਰੀ ਖੁੱਲੀ ਆ, ਲੋਕਰ ਟੁੱਟਾ ਪਿਆ ਵਾ ਤੇ ਇੱਕ ਇੱਕ ਚੀਜ਼, ਇੱਕ ਇੱਕ ਪਰਸ ਖੋਲ ਕੇ, ਜਿਹ 'ਚ ਹੱਸਦੀ ਮੇਰੇ ਮੁੰਡੇ ਦੀ ਵਾਲੀਆਂ ਅਲੱਗ ਸੀਗੀਆਂ, ਉਹ ਪਰਸ ਖੋਲਿਆ ਗਿਆ ਤੇ ਪੈਸੇ ਅਲੱਗ-ਅਲੱਗ ਪਰਸਾਂ 'ਚ ਸੀ, ਕਿਸੇ
ਹਾਂ ਹਾਂ
ਇਹ ਅਲੱਗ ਅਲੱਗ ਰੱਖ ਦਈਦੇ ਪੈਸੇ,
ਦਸ ਹਜ਼ਾਰ, ਕਿਸੇ ਪੰਦਰਾਂ ਹਜ਼ਾਰ, ਕਿਸੇ
ਹੂੰ
ਜਿੱਦਾਂ ਪੰਜ ਹਜ਼ਾਰ ਉੱਧਰ ਨੂੰ ਰੱਖਤਾ, ਪੰਜ ਉੱਧਰ ਨੂੰ ਰੱਖਤਾ, ਦਸ ਉੱਧਰ ਨੂੰ।
ਪੰਜਾਹ, ਇੱਦਾਂ ਚੱਕ ਕੇ ਖੋਲ ਕੇ, ਕਿਸੇ ਚੀਜ਼ ਖੋਲ ਕੇ ਸੁੱਟ ਕੇ ਲੈ ਗਏ ਆ। ਭਾਨ ਵੀ ਸੀਗੀ, ਉਹ ਭਾਨ ਤਾਂ ਇੱਥੇ ਤੱਕ ਖਲੇਰ ਗਏ।
ਅੱਛਾ।
ਉਹ ਇਸ ਕਰਕੇ ਮੇਰੀ ਛੋਟੀ ਕੁੜੀ ਨੂੰ ਲੱਗਿਆ ਵੀ ਪਤਾ ਨਹੀਂ ਮੰਮੀ ਡੈਡੀ ਦੇ ਵਿੱਚ ਕੁਛ ਅਣਬਣ ਹੋ ਗਈ ਜੋ ਪੈਸੇ ਇੱਦਾਂ ਗੇਰ ਕੇ ਖਲੇਰਾ, ਕੱਪੜੇ ਖਿਲਰੇ ਪਏ ਆ, ਕੱਪੜੇ ਖਲੇਰ ਕੇ ਪੂਰਾ ਅਲਮਾਰੀ ਫੋਲ ਕੇ ਲੈ ਕੇ ਗਏ ਆ।
ਹਾਂ
ਲੋਕਰ ਤੋੜ।
ਇੱਕ ਮਿੰਟ, ਅੱਛਾ ਜੀ, ਫਿਰ ਅ, ਕੀ ਪੁਲਿਸ ਆਈ ਮੌਕੇ ਤੇ ਹੁਣ?
ਹਾਂਜੀ, ਆਈ ਆ। ਉਹਨਾਂ ਦਾ ਪਤਾ ਨਹੀਂ ਹੁਣ ਕੀ ਕਹਿੰਦੇ ਕੀ ਨਹੀਂ, ਮੁੰਡਾ ਵੀ ਪਛਾਣਿਆ ਪਰ
ਉਹ ਕਹਿੰਦੇ
ਕਿੰਨੇ ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਸਾਡਾ ਲੱਖ ਡੇਢ ਲੱਖ ਦਾ ਤਾਂ ਕੈਸ਼ ਤਾਂ ਮੇਰਾ ਗਿਆ ਵਾ ਲੱਖ ਰੁਪਈਆ, ਸੋਨਾ ਪਾ ਕੇ ਡੇਢ ਲੱਖ ਹੋ ਗਿਆ ਵਾ। ਅਸੀਂ ਸੋਨਾ ਤਾਂ ਆਪਣਾ ਜ਼ਿਆਦਾ ਹੀ ਸੀ ਨਾ।
ਇਹ- ਇਹ ਲ-
ਹਾਂ, ਸੋਨਾ ਜ਼ਿਆਦਾ ਸੀ ਬਾਕੀ
ਹਾਂ,
ਲੱਗਦਾ ਵੀ ਦਿਨੇ ਦੁਪਹਿਰੇ ਅ, ਦਿਨੇ ਚੋਰੀਆਂ ਹੋ ਜਾਂਦੀਆਂ ਇੱਥੇ?
ਹੋ ਗਿਆ ਮੇਰੇ। ਹਾਂਜੀ, ਬਾਰਾਂ ਵਜੇ ਦੀ ਗੱਲ ਹੈ, ਅਸੀਂ ਸਾਢੇ ਗਿਆਰਾਂ ਗਏ ਆ। ਮੂਵੀ ਚ ਕਿੰਨੇ ਦਾ ਆਇਆ ਵਾ ਜਸ਼?
ਬਾਰਾਂ ਇੱਕੀ ਤੇ ਤੇ ਹੈ ਸੱਤ ਮਿੰਟ
ਤੋੜਿਆ ਸਾਫ।
ਪੂਰੀ ਆਈ ਆ ਮੂਵੀ, ਪੂਰੀ ਮੂਵੀ ਆਈ ਆ।
ਐਕਸ਼ਨ।
ਕੌਣ ਕਰੇਗਾ ਇਹਦੀ ਕਾਰਵਾਈ?
ਕੀ ਪੁਲਿਸ ਨੇ ਫੜਾਤਾ ਬੰਦਾ ਬੰਦਾ ਫੜਿਆ ਪੁਲਿਸ ਨੇ?
ਨਹੀਂ, ਹਜੇ ਬੰਦਾ ਨਹੀਂ ਫੜਿਆ ਜੀ।
ਪੁਲਿਸ ਨੇ ਬੰਦਾ ਤਾਂ ਫੜਿਆ ਵਾ।
ਕੀ ਨਾਮ ਤੁਹਾਡਾ, ਨਾਮ ਕੀ ਹੈ?
ਮੇਰਾ ਨਾਮ ਤਾਂ ਪ੍ਰਦੀਪ ਹੈ।
ਪ੍ਰੀਤ ਜੀ, ਕੀ ਕੰਮ ਕਰਦੇ ਹੋ?
ਮੈਂ ਬਿਜਲੀ ਦਾ ਕੰਮ ਕਰਦਾ।
ਕੀ ਗੱਲ ਹੋਈ ਅੱਜ?
ਮੈਂ ਬਾਜ਼ਾਰ ਗਿਆ ਸੀ ਆਪਣੇ ਕੰਮ ਤੇ, ਬਿਜਲੀ ਦਾ ਸਮਾਨ ਲੈਣ ਗਿਆ ਸੀਗਾ ਮੈਂ।
ਇਹਦਾ ਬਿਜਲੀ ਦਾ ਕੰਮ ਕਰਦੇ ਦੁਕਾਨ।
ਅੱਛਾ।
ਪਹਿਲਾਂ ਆਇਆ ਤੇ ਤਾਲਾ ਲੱਗਿਆ ਹੋਇਆ ਸੀਗਾ ਘਰੇ, ਤੇ ਮੈਂ ਆਪਣਾ ਕੰਮ ਕਰਨ ਚਲਾ ਗਿਆ ਬਿਜਲੀ ਦੇ ਦੁਕਾਨ ਤੇ।
ਅੱਛਾ ਜੀ। ਹਾਂ ਹਾਂ। ਅੱਛਾ।
ਤੇ ਉਸ ਤੋਂ ਬਾਅਦ ਇਹ ਚਲੇ ਗਏ ਬਾਜ਼ਾਰ, ਆਪਣੇ ਬੱਚਿਆਂ ਲਈ ਚੀਜ਼ਾਂ ਚਾਜ਼ਾਂ ਲਿਆਉਣੀਆਂ ਸੀ। ਸਾਡੇ ਸੀਗਾ ਕੱਲ੍ਹ ਮੁੰਨ ਬੱਚਿਆਂ ਦਾ ਸੀਗਾ ਕੋਈ ਪ੍ਰੋਗਰਾਮ, ਤੇ ਇਹ ਪਿੱਛੇ ਉਹ ਬਾਜ਼ਾਰ ਗਏ ਤੇ ਪਿੱਛੇ ਦੇਖਿਆ ਛੋਟੀ ਕੁੜੀ ਆਈ ਆ, ਘਰੇ ਤਾਲਾ
ਹੂੰ
ਪੌਣੇ ਇੱਕ ਉਹ ਆਉਂਦੀ ਆ, ਪੌਣੇ ਇੱਕ।
ਟੁੱਟਿਆ ਹੋਇਆ ਸੀਗਾ, ਤਾਲਾ ਹੈ ਨੀਗਾ ਅੰਦਰ।
ਹੂੰ।
ਮੁੰਡਾ ਇਹਨੇ ਜਿੰਨਾ ਸਮਾਨ ਸੀਗਾ ਸਾਰਾ ਲੈ ਗਿਆ ਸਾਡਾ। ਇੱਕ ਫੋਨ ਸੀਗਾ ਓਪੋ ਦਾ ਤੇ ਪੈਸੇ ਸੀਗੇ, ਲੋਕੜ ਤੋੜਿਆ, ਗੋਦਰੇਜ ਦੀ ਅਲਮਾਰੀ ਸਾਰੀ ਤੋੜੀ ਪਈ ਆ।
ਉਹ ਤਾਂ ਬੈਗ ਤੇ ਲੋਕਰ ਤੋੜਿਆ, ਲੋਕਰ ਅਲਮਾਰੀ ਦਾ ਲੋਕਰ।
ਟੋਟਲ ਕਿੰਨਾ ਖਰਚਾ ਆਇਆ?
ਟੋਟਲ ਡੇਢ ਲੱਖ ਰੁਪਈਆ ਰੱਖੋ ਜੀ।
ਪੁਲਿਸ ਆਈ ਹੈ?
ਹਾਂ।